ਹੈਲੋ, ਮੈਂ Dr 13 Kaur ਲੈ ਕੇ ਆਈ ਹਾਂ ਇੱਕ ਨਵੀਂ ਵੀਡੀਓ, ਨਵਾਂ ਵਿਸ਼ਾ। ਵੈਦਿਕ ਜੋਤਿਸ਼ ਹਮੇਸ਼ਾ ਮਨੁੱਖੀ ਜੀਵਨ ਉੱਪਰ ਗ੍ਰਹਿ ਨਕਸ਼ਤਰਾਂ ਦੇ ਡੂੰਘੇ ਪ੍ਰਭਾਵਾਂ ਨੂੰ ਦਰਸਾਉਂਦਾ ਆ ਰਿਹਾ ਹੈ। ਇਸ ਵਾਰ ਆਕਾਸ਼ 'ਚ ਇੱਕ ਅਜਿਹਾ ਦ੍ਰਿਸ਼ ਬਣੇਗਾ ਜੋ ਵਿਗਿਆਨ, ਧਰਮ ਤੇ ਆਸਥਾ ਤਿੰਨਾਂ ਨੂੰ ਜੋੜਦਾ ਹੈ। ਸਾਥੀਓ, 7 ਸਤੰਬਰ 2025 ਦੀ ਰਾਤ 9:58 ਤੇ ਚੰਦਰ ਗ੍ਰਹਿਣ ਲੱਗੇਗਾ, ਜੋ 1:26 ਸਵੇਰ ਤੱਕ ਚੱਲੇਗਾ। ਇਹ ਗ੍ਰਹਿਣ ਬਲੱਡ ਮੂਨ ਦੇ ਰੂਪ ਵਿੱਚ ਪੂਰੇ ਭਾਰਤ 'ਚ ਦਿਖੇਗਾ, ਭਾਵ ਇਹ ਪੂਰਨ ਚੰਦਰ ਗ੍ਰਹਿਣ ਹੋਵੇਗਾ। 7 ਸਤੰਬਰ 2025 ਦੀ ਰਾਤ ਆਕਾਸ਼ ਖੂਨ ਵਰਗਾ ਲਾਲ ਹੋ ਜਾਏਗਾ। ਬਲੱਡ ਮੂਨ ਤਦੇ ਕਿਹਾ ਨਾ, ਇਹ ਚੰਦਰ ਗ੍ਰਹਿਣ ਜਿਹਨੂੰ ਬਲੱਡ ਮੂਨ ਵੀ ਕਿਹਾ ਜਾਂਦਾ ਹੈ, ਪਿਤਰ ਪੱਖ ਦੀ ਸ਼ੁਰੂਆਤ ਦੇ ਨਾਲ ਹੀ ਹੋ ਰਿਹਾ ਹੈ। ਤੁਸੀਂ ਜਾਣਦੇ ਹੀ ਹੋ, ਵੈਦਿਕ ਜੋਤਿਸ਼ ਹਮੇਸ਼ਾ ਸਾਨੂੰ ਆਕਾਸ਼ ਦੇ ਡੂੰਘੇ ਰਾਜ਼ਾਂ ਦੀ ਸੂਚਨਾ ਦਿੰਦਾ ਹੈ। ਗ੍ਰਹਿ ਤੇ ਚੰਦਰਮਾ ਦੀ ਹਰ ਚਾਲ ਮਨੁੱਖੀ ਜੀਵਨ ਨੂੰ ਸਿੱਧਾ ਪ੍ਰਭਾਵਿਤ ਕਰਦੀ ਹੈ। ਚੰਦਰਮਾ ਦਾ ਸੰਬੰਧ ਤਾਂ ਸਾਡੇ ਮਨ ਨਾਲ ਹੈ ਤੇ ਮਨ ਹੀ ਤਾਂ ਹੈ ਬੇਲਗਾਮ ਮਥਰਾ ਘੋੜਾ, ਇਹ ਤਾਂ ਉੱਦਾਂ ਹੀ ਨਹੀਂ ਕਾਬੂ 'ਚ ਆਉਂਦਾ, ਤੇ ਜਦੋਂ ਲੱਗ ਜਾਏਗਾ ਚੰਦਰ ਗ੍ਰਹਿਣ ਤਾਂ ਫਿਰ ਕੀ ਹਾਲ ਹੋਏਗਾ। ਅੱਜ ਮੈਂ ਤੁਹਾਨੂੰ ਇੱਕ ਅਜਿਹੀ ਖਗੋਲੀ ਘਟਨਾ ਬਾਰੇ ਦੱਸਣ ਜਾ ਰਹੀ ਹਾਂ ਜੋ ਧਰਮ, ਆਸਥਾ ਤੇ ਵਿਗਿਆਨ ਤਿੰਨਾਂ ਨਾਲ ਜੁੜੀ ਹੋਈ ਤਾਂ ਹੈ ਹੀ, ਇਹਦਾ ਸਿੱਧਾ ਅਸਰ 12 ਰਾਸ਼ੀਆਂ ਦੀ ਕਿਸਮਤ ਉੱਤੇ ਵੀ ਪਵੇਗਾ। ਰਹੋ ਮੇਰੇ ਨਾਲ ਅੰਤ ਤੱਕ, ਕਿਉਂਕਿ ਅੰਤ ਵਿੱਚ ਮੈਂ ਤੁਹਾਡੇ ਨਾਲ ਸਾਂਝਾ ਕਰਾਂਗੀ ਇੱਕ ਸੁਪਰ ਉਪਾਅ। ਮੈਂ ਪਹਿਲਾਂ ਦੱਸ ਦਵਾਂ ਕਿ ਇਸ ਗ੍ਰਹਿਣ ਦੇ ਧਾਰਮਿਕ ਮਹੱਤਵ ਕੀ ਹੋ ਸਕਦਾ ਹੈ, ਥੋੜ੍ਹੀਆਂ ਜਿਹੀਆਂ ਗੱਲਾਂ ਉਸ ਬਾਰੇ। ਇਹ ਗ੍ਰਹਿਣ ਸਿਰਫ ਆਕਾਸ਼ੀ ਘਟਨਾ ਹੀ ਨਹੀਂ ਹੈ, ਸਗੋਂ ਪਿਤਰ ਪੱਖ ਦੀ ਸ਼ੁਰੂਆਤ ਨਾਲ ਵੀ ਜੁੜਿਆ ਹੋਇਆ ਹੈ। ਉਸੇ ਦਿਨ ਪਿਤਰ ਪੱਖ ਵੀ ਸ਼ੁਰੂ ਹੈ, ਸ਼ਰਾਧ ਸ਼ੁਰੂ ਹੋਣ ਜਾ ਰਿਹਾ। ਪੂਰੇ ਗ੍ਰੰਥਾਂ 'ਚ ਕਿਹਾ ਗਿਆ ਹੈ ਕਿ ਜਦੋਂ ਗ੍ਰਹਿਣ ਤੇ ਪਿਤਰ ਪੱਖ ਇਕੱਠੇ ਹੁੰਦੇ ਹਨ ਤਾਂ ਪਿਤਰਾਂ ਦੀ ਤ੍ਰਿਪਤੀ ਲਈ ਖਾਸ ਤਾਕਤਵਰ ਸਮਾਂ ਬਣ ਜਾਂਦਾ। ਇਸ ਦਿਨ ਉਪਵਾਸ ਭਾਵ ਵਰਤ, ਜਪ, ਦਾਨ ਤੇ ਤੀਰਥ ਸੇਵਾ ਕਰਨ ਦਾ ਵਿਸ਼ੇਸ਼ ਮਹੱਤਵ ਹੈ। ਰਹਿਓ ਮੇਰੇ ਨਾਲ ਅੰਤ ਤੱਕ, ਕਿਉਂਕਿ ਮੈਂ ਤੁਹਾਨੂੰ ਇੱਕ ਸੁਪਰ ਉਪਾਅ ਵੀ ਵੀਡੀਓ ਦੇ ਅੰਤ ਉੱਤੇ ਦੱਸਣਾ ਹੁੰਦਾ ਹੈ। ਗ੍ਰਹਿਣ ਦਾ ਸਮਾਂ ਦੱਸਦਾ, ਬਹੁਤ ਸਾਰੇ ਲੋਕਾਂ ਨੇ ਇਸ ਨੂੰ ਦੇਖਣਾ ਹੁੰਦਾ ਹੈ। ਸੂਤਕ ਸਮਾਂ ਨੋਟ ਕਰ ਲਵੋ। ਗ੍ਰਹਿਣ ਸ਼ੁਰੂ ਹੋਣ ਜਾ ਰਿਹਾ ਹੈ 7 ਸਤੰਬਰ ਰਾਤ 9:58 ਤੇ, ਖਤਮ ਹੋਏਗਾ 8 ਸਤੰਬਰ ਰਾਤ 1:26 ਤੇ। ਇਸ ਦੀ ਟੋਟਲ ਮਿਆਦ 3 ਘੰਟੇ 28 ਮਿੰਟ ਦੀ ਬਣਦੀ ਹੈ ਤੇ ਸੂਤਕ ਕਾਲ ਦੁਪਹਿਰ 12:58 ਤੋਂ ਸ਼ੁਰੂ ਹੋ ਚੁੱਕਾ ਹੋਏਗਾ। ਸੋ ਖਿਆਲ ਰੱਖਣਾ, ਇਸ ਸਮੇਂ ਨੂੰ ਨੋਟ ਕਰ ਲਓ। ਗ੍ਰੰਥਾਂ ਅਨੁਸਾਰ ਗ੍ਰਹਿਣ ਦੇ ਸਮੇਂ ਪਿੱਤਰ ਪੱਖ ਹੋਣ ਕਰਕੇ ਪਿੱਤਰਾਂ ਦੀ ਸ਼ਾਂਤੀ ਤੇ ਕਰਮ ਫਲ ਉੱਤੇ ਖਾਸ ਪ੍ਰਭਾਵ ਪੈਂਦਾ।
ਇਸ ਲਈ ਇਸ ਦਿਨ ਤੁਸੀਂ ਕਿਸੇ ਵੀ ਤਰ੍ਹਾਂ ਦੇ ਪਿਤਰ ਦੋਸ਼ ਤੋਂ ਜੇ ਮੁਕਤ ਹੋਣਾ ਹੈ ਤਾਂ ਤੁਸੀਂ ਵਰਤ ਰੱਖ ਸਕਦੇ ਹੋ, ਜੇ ਤੁਹਾਡੀ ਸਿਹਤ ਇਜਾਜ਼ਤ ਦਿੰਦੀ ਹੈ। ਜਪ ਕਰੋ, ਪਾਠ ਕਰਨਾ ਤੇ ਦਾਨ ਕਰਨਾ, ਇਹ ਤਿੰਨ ਚੀਜ਼ਾਂ ਕਾਰਗਰ ਸਾਬਤ ਹੁੰਦੀਆਂ। ਨਿਸ਼ਚਿਤ ਹੈ ਕਿ ਪਿਤਰ ਪੱਖ ਵੀ ਜੇ ਹੋਵੇ ਤੇ ਉਧਰੋਂ ਲੱਗ ਜਾਏ ਪੂਰਨ ਚੰਦਰ ਗ੍ਰਹਿਣ, ਤਾਂ ਰਾਸ਼ੀਆਂ ਉੱਤੇ ਕੀ ਅਸਰ ਹੋਏਗਾ, ਇਹ ਕਿਉਰਿਓਸਿਟੀ ਸਾਰਿਆਂ ਨੂੰ ਹੋਏਗੀ। ਮੈਂ ਤੁਹਾਡੀ ਉਸ ਕਿਉਰਿਓਸਿਟੀ ਨੂੰ ਦੂਰ ਕਰਨ ਲੱਗੀ ਹਾਂ। ਚਲੋ ਫਿਰ ਸੁਣੋ ਰਾਸ਼ੀ, ਉਸ ਤੇ ਕੀ ਤੁਹਾਡਾ ਅਸਰ ਹੈ ਤੇ ਕੀ ਉਪਾਅ ਤੁਸੀਂ ਕਰਨੇ ਆ। ਝਟਪਟ ਮੇਖ ਰਾਸ਼ੀ, ਮਾਨਸਿਕ ਦਬਾਅ ਰਹਿਣਾ, ਪਰ ਅਚਾਨਕ ਧਨ ਲਾਭ ਹੋ ਸਕਦਾ ਹੈ। ਤੁਸੀਂ ਉਪਾਅ ਕਰੋਗੇ ਓਮ ਅੰਗਾਰਕਾਏ ਨਮः, ਓਮ ਅੰਗਾਰਕਾਏ ਨਮः ਦਾ ਜਪ ਕਰੋਗੇ ਤਾਂ ਮਿੱਠਾ ਤੇਲ ਦਾਨ ਕਰਨਾ ਤੁਸੀਂ, ਮਿੱਠਾ ਤੇਲ। ਬ੍ਰਿਖ ਰਾਸ਼ੀ ਵਾਲਿਓ, ਪਰਿਵਾਰਕ ਖਰਚੇ ਵਧਣਗੇ। ਉਪਾਅ ਕਰੋਗੇ ਕਾਲੇ ਤਿਲਾਂ ਦਾ ਦਾਨ, ਓਮ ਸ਼ੁਕਰਾਏ ਨਮः ਦਾ ਜਪ ਕਰਨਾ ਹੈ। ਇੱਕ ਇੱਕ ਮਾਲਾ ਕੱਢ ਲਿਓ, ਕੋਈ ਹਰਜ ਨਹੀਂ ਹੈ। ਮਿਥੁਨ ਰਾਸ਼ੀ ਵਾਲਿਓ, ਕਰੀਅਰ 'ਚ ਬਦਲਾਅ ਆਏਗਾ ਤੇ ਨਵੀਆਂ ਸੰਭਾਵਨਾਵਾਂ ਦੇ ਦਰਵਾਜ਼ੇ ਵੀ ਖੁੱਲ੍ਹ ਸਕਦੇ ਹਨ। ਉਪਾਅ ਕਰੋਗੇ ਹਰੇ ਕੱਪੜੇ ਦਾ ਦਾਨ, ਓਮ ਬੁੱਧਾਏ ਨਮः ਦਾ ਜਾਪ ਕਰਨਾ ਹੈ। ਕਰਕ ਰਾਸ਼ੀ ਵਾਲਿਓ, ਘਰ ਵਿੱਚ ਸ਼ਾਂਤੀ ਰਹੇ, ਪਰ ਸਿਹਤ 'ਤੇ ਧਿਆਨ ਦੇਣਾ ਪਏਗਾ। ਉਸ ਦਿਨ ਤੁਸੀਂ ਧਿਆਨ ਰੱਖਣਾ ਆਪਣੀ ਸਿਹਤ ਦਾ। ਉਪਾਅ ਕਰਨਾ, ਗੰਗਾ ਜਲ ਛਿੜਕ ਦਿਓ ਘਰ ਦੇ ਵਿੱਚ ਸਾਰੇ, ਪਿਛਲੇ ਪਾਸੇ ਤੋਂ ਸ਼ੁਰੂ ਕਰਕੇ ਗੇਟ ਤੱਕ ਜਾਂ ਮੇਨ ਦਰਵਾਜ਼ੇ ਤੱਕ ਚਲੇ ਜਾਈਦਾ ਹੁੰਦਾ। ਓਮ ਸੋਮਾਏ ਨਮः ਦਾ ਜਪ ਕਰਨਾ ਤੁਸੀਂ। ਸਿੰਘ ਰਾਸ਼ੀ ਵਾਲੇ ਦਾ ਖਰਚਾ ਵਧਣਾ ਹੈ ਜੀ। ਇਹ ਪਿਤਰ ਪੱਖ ਸ਼ੁਰੂ ਹੋ ਗਿਆ, ਪਰ ਜਿਹੜਾ ਪੂਰਨ ਚੰਦਰ ਗ੍ਰਹਿਣ 7 ਸਤੰਬਰ ਨੂੰ ਲੱਗਣਾ ਹੈ, ਤੁਹਾਡੀ ਰਾਸ਼ੀ ਤੇ ਇਸ ਦਾ ਅਸਰ ਇਹ ਪੈਣਾ ਹੈ ਜੀ। ਸੋ ਤੁਸੀਂ ਆਪਣਾ ਹੰਕਾਰ ਛੱਡੋਗੇ। ਲਿਓ ਰਾਸ਼ੀਆਂ 'ਚ ਹੰਕਾਰ ਬਹੁਤ ਹੁੰਦਾ, ਲਿਓ ਰਾਸ਼ੀ ਪਤਾ ਨਹੀਂ ਕੀ ਕਰ। ਸਿੰਘ ਸ਼ੇਰ, ਉਪਾਅ ਕਰੋਗੇ ਗਾਂ ਦੀ ਸੇਵਾ, ਓਮ ਹਰੀਮ ਸੂਰਿਆਏ ਨਮः ਦਾ ਜਪ ਕਰੋਗੇ। ਕੰਨਿਆ ਰਾਸ਼ੀ ਵਾਲੇ, ਰਿਸ਼ਤਿਆਂ 'ਚ ਸੁਧਾਰ ਹੋਏਗਾ, ਵਿਆਹ ਦਾ ਯੋਗ ਸਮਾਂ ਬਣ ਰਿਹਾ। ਉਪਾਅ ਕਰੋਗੇ ਮਿੱਠਾ ਭੋਜਨ ਬੱਚਿਆਂ ਨੂੰ ਖਿਲਾ ਦਿਓ, ਰੋਟੀ 'ਚ ਚੀਨੀ ਪਾ ਦਿਓ, ਖਿਲਾ ਦਿਓ। ਬਚਪਨ 'ਚ ਖਾਈਦੀ ਹੁੰਦੀ ਸੀ ਨਾ, ਬਹੁਤ ਸਵਾਦ ਲੱਗਦੀ ਸੀ। ਓਮ ਬੁੱਧਾਏ ਨਮः ਦਾ ਪਾਠ ਕਰ ਲੈਣਾ। ਤੁਲਾ ਰਾਸ਼ੀ ਵਾਲਿਓ, ਕਾਰੋਬਾਰ ਦੇ ਵਿੱਚ ਲਾਭ ਹੋ ਜਾਣਾ, ਪਰ ਮਿਹਨਤ ਵੱਧ ਜਾਣੀ ਤੁਹਾਡੀ। ਕਰ ਲਓਗੇ। ਉਪਾਅ ਤੁਸੀਂ ਚਾਂਦੀ ਦਾ ਦਾਨ ਕਰ ਦਿਓ, ਸਿੱਕਾ ਇੱਕ ਦੇ ਦਿਓ, ਓਮ ਸ਼ੁਕਰਾਏ ਨਮः ਦਾ ਜਪ ਕਰ ਦਿਓ। ਵ੍ਰਿਸ਼ਚਿਕ ਰਾਸ਼ੀ ਵਾਲਿਓ, ਆਤਮ ਵਿਸ਼ਵਾਸ ਬਹੁਤ ਵੱਧ ਜਾਣਾ, ਨਵੀਆਂ ਸ਼ੁਰੂਆਤਾਂ ਹੋਣ ਦੇ ਕਗਾਰ ਤੇ ਹੋ ਤੁਸੀਂ, ਆਰੰਭ ਹੋਣ ਜਾ ਰਿਹਾ ਨਵੀਂ ਸ਼ੁਰੂਆਤ ਦਾ। ਉਪਾਅ ਕਰੋਗੇ ਛੋਲਿਆਂ ਦੀ ਦਾਲ ਦਾ ਦਾਨ, ਓਮ ਕੇਤਵੇ ਨਮः ਦਾ ਪਾਠ, ਇੱਕ ਮਾਲਾ। ਧਨੂ ਰਾਸ਼ੀ ਵਾਲਿਓ, ਧਾਰਮਿਕ ਯਾਤਰਾ ਦਾ ਯੋਗ ਬਣਦਾ ਪਿਆ, ਆਤਮਿਕ ਸ਼ਾਂਤੀ ਬਣੀ ਰਹਿਣੀ ਆ। ਉਪਾਅ ਕਰੋਗੇ ਪੀਲਾ ਕੱਪੜਾ ਦਾਨ ਕਰ ਦਿਓ, ਓਮ ਬ੍ਰਹਸਪਤਾਏ ਨਮः ਦਾ ਜਪ ਤੁਸੀਂ ਕਰੋਗੇ, ਇੱਕ ਮਾਲਾ। ਮਕਰ ਰਾਸ਼ੀ ਵਾਲਿਆਂ ਦੀ ਵਾਰੀ ਆ ਗਈ। ਗੁਪਤ ਵਿਰੋਧੀ ਸਰਗਰਮ ਹੋ ਸਕਦੇ ਹਨ, ਬੀ ਅਲਰਟ, ਬੀ ਸੇਫ। ਉਪਾਅ ਕਰੋਗੇ ਕਾਲੇ ਕੱਪੜੇ ਦਾਨ, ਓਮ ਸ਼ਨੈਸ਼ਚਰਾਏ ਨਮः ਦਾ ਜਪ ਕਰੋਗੇ। ਕੁੰਭ ਰਾਸ਼ੀ ਵਾਲਿਓ, ਦੋਸਤਾਂ ਤੋਂ ਸਹਿਯੋਗ ਮਿਲੇਗਾ, ਪਰ ਵਾਦ ਵਿਵਾਦ ਤੋਂ ਬਚਣਾ ਹੈ, ਲੜਾਈ ਝਗੜਾ ਨਹੀਂ ਕਰਨਾ। ਉਪਾਅ ਕਾਲੇ ਤਿਲ ਜਲ ਵਿੱਚ ਪਾਓ, ਜਲ ਪ੍ਰਵਾਹ ਕਰੋ।
ਓਮ ਸ਼ਨਿਸ਼ਚਰਾय ਨਮः ਦਾ ਜਪ ਕਰ ਲਓ। ਮੀਨ ਰਾਸ਼ੀ ਵਾਲੇ ਆਤਮ ਮੰਥਨ ਕਰਨਗੇ, ਆਪਣੇ ਆਪ ਨੂੰ ਕਰੈਕਸ਼ਨਸ ਕਰਨਗੇ ਅੰਦਰੋਂ, ਨੌਕਰੀ 'ਚ ਸੁਧਾਰ ਹੋ ਜਾਣਾ। ਉਪਾਅ ਕਰੋਗੇ ਦੁੱਧ ਦਾ ਦਾਨ, ਓਮ ਨਮੋ ਨਾਰਾਇਣ ਜਪਣਾ ਹੈ। ਸੁਪਰ ਉਪਾਅ ਦੱਸਣ ਦੀ ਵਾਰੀ ਆ ਗਈ ਹੈ। ਸਾਰੀਆਂ ਰਾਸ਼ੀਆਂ ਲਈ ਸਰਬ ਸਾਂਝਾ ਉਪਾਅ ਗ੍ਰਹਿਣ ਦੇ ਅੰਤ ਤੇ, ਜਦੋਂ ਗ੍ਰਹਿਣ ਸਮਾਪਤ ਹੋ ਜਾਏ, ਸਮਾਂ ਮੈਂ ਦੱਸ ਚੁੱਕੀ ਹਾਂ ਤੁਹਾਨੂੰ। 11 ਕਾਲੇ ਤਿਲ ਖੰਡਿਤ ਨਾ ਹੋਣ, 11 ਕਾਲੇ ਤਿਲ ਲੈਣੇ ਆ, ਗੰਗਾ ਜਲ ਚ ਪਾ ਲਓ। ਗੰਗਾ ਜਲ ਸਾਰੇ ਘਰਾਂ 'ਚ ਅਵੇਲੇਬਲ ਨਹੀਂ ਹੋ ਸਕਦਾ, ਕੋਈ ਵੀ ਪਵਿੱਤਰ ਧਰਮ ਸਥਾਨ ਦੇ ਪਵਿੱਤਰ ਸਰੋਵਰ ਦਾ ਜਲ ਲੈ ਸਕਦੇ ਹੋ। ਉਹਦੇ 'ਚ 11 ਕਾਲੇ ਤਿਲ ਪਾਉਣੇ ਆ, ਤਾਂ ਤੁਸੀਂ ਪਿੱਤਰਾਂ ਦੇ ਨਾਮ ਤੇ ਤਰਪਣ ਕਰਨਾ। ਤਿੰਨ ਚੂਲੀਆਂ ਗਮਲੇ 'ਚ ਪਾ ਦਿਓ ਜਾਂ ਜੇ ਕੱਚੀ ਜਗ੍ਹਾ ਤੇ ਜ਼ਮੀਨ ਤੇ ਪਾਉਣਾ ਬੈਟਰ ਆ। ਦੱਖਣ ਵਾਲੇ ਪਾਸੇ ਤੁਹਾਡਾ ਮੂੰਹ ਹੋਣਾ ਚਾਹੀਦਾ। ਇਸ ਦੇ ਨਾਲ ਪਿੱਤਰ ਦੋਸ਼ ਸ਼ਾਂਤ ਹੋ ਜਾਂਦਾ ਤੇ ਅਚਾਨਕ ਰੁਕੀ ਹੋਈ ਤਕਦੀਰ ਚੱਲ ਪੈਂਦੀ ਹੈ, ਕਾਰਨ ਪਿੱਤਰਾਂ ਦਾ ਆਸ਼ੀਰਵਾਦ ਮਿਲ ਜਾਣਾ। ਦੋਸਤੋ, ਇਹ ਸੀ 7 ਸਤੰਬਰ ਦੇ ਬਲੱਡ ਮੂਨ ਚੰਦਰ ਗ੍ਰਹਿਣ ਦੀ ਪੂਰੀ ਜੋਤਿਸ਼ ਜਾਣਕਾਰੀ। ਮੈਨੂੰ ਕਮੈਂਟ ਕਰਕੇ ਦੱਸਿਓ ਕਿ ਤੁਸੀਂ ਇਹ ਗ੍ਰਹਿਣ ਦੇਖੋਗੇ। ਅੱਛਾ, ਜਿਹੜੀਆਂ ਰਾਸ਼ੀਆਂ ਦਾ ਮੈਂ ਅਸਰ ਦੱਸਿਆ, ਮੈਨੂੰ ਕਮੈਂਟ ਕਰਕੇ ਦੱਸਿਆ ਵੀ ਕਰੋ ਤਾਂ ਕਿ ਰਿਸਪਾਂਸ ਮਿਲਦਾ ਰਹੇ ਕਿ ਕੀ ਜੋ ਮੈਂ ਕਹਿ ਰਹੀ ਹਾਂ ਉਹ ਕੈਲਕੂਲੇਸ਼ਨਾਂ ਮੇਰੀਆਂ ਠੀਕ ਵੀ ਆ ਕਿ ਮੈਂ ਐਵੇਂ ਹੀ ਮਤਲਬ ਐਕੂਰੇਟ ਨਹੀਂ ਦੱਸ ਰਹੀ। ਸੋ ਅਗਲੀ ਵੀਡੀਓ ਵਿੱਚ ਮੈਂ ਤੁਹਾਨੂੰ ਪਿੱਤਰ ਪਕਸ਼ ਦੇ ਨਾਲ ਜੁੜੀ ਵੀਡੀਓ ਸੀਰੀਜ਼ ਸ਼ੁਰੂ ਕਰਨ ਜਾ ਰਹੀ ਹਾਂ। ਮੈਂ ਪਹਿਲਾਂ ਦੱਸ ਦਿੰਦੀ ਹਾਂ, ਪਿੱਤਰ ਪੱਖ ਜਿੰਨੇ ਦਿਨ ਚੱਲਣਾ, ਮੈਂ 5-7 ਵੀਡੀਓਜ਼ ਬਹੁਤ ਕੰਮ ਦੀਆਂ, ਕਿਉਂਕਿ ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਕਿ ਸਾਡੇ ਜੀਵਨ ਦਾ ਬਹੁਤਾ ਹਿੱਸਾ ਪਿੱਤਰਾਂ ਦੀ ਨਾਰਾਜ਼ਗੀ ਨਾਲ ਜੂਝਦਿਆਂ ਬੀਤ ਜਾਂਦਾ ਸਾਰਿਆਂ ਦਾ। ਹਰ ਹਰ ਘਰ ਦਾ ਹੀ ਹਾਲ ਮਾੜਾ ਹੋਇਆ ਪਿਆ। ਮੈਨੂੰ ਇੰਨੇ ਫੋਨ ਆਉਂਦੇ ਆ, ਬਹੁਤ ਪਰੇਸ਼ਾਨ ਨੇ ਲੋਕ। ਸੋ ਇਹ ਸਮੱਸਿਆਵਾਂ ਦੀ ਜੜ੍ਹ ਇੱਥੇ ਆ, ਇਹ ਮੂਲ ਆ, ਇੱਥੋਂ ਲੱਭੋ। ਸੋ ਜ਼ਰੂਰ ਦੇਖਣਾ ਇਹ ਸੀਰੀਜ਼। ਵੀਡੀਓ ਚੰਗੀ ਲੱਗੀ ਅੱਜ ਦੀ ਤਾਂ ਲਾਈਕ, ਸ਼ੇਅਰ, ਕਮੈਂਟ ਕਰ ਦਿਓ। Dr 13 Kaur ਨੂੰ ਸਬਸਕ੍ਰਾਈਬ ਖੁਦ ਕਦੋਂ ਕਰੋਗੇ? ਮੇਰਾ ਸਵਾਲ ਹੈ, ਖੁਦ ਕਦੋਂ ਕਰੋਗੇ ਤੇ ਰਿਸ਼ਤੇਦਾਰਾਂ, ਦੋਸਤਾਂ, ਮਿੱਤਰਾਂ ਕੋਲੋਂ ਸਬਸਕ੍ਰਾਈਬ ਕਦੋਂ ਕਰਵਾਓਗੇ? ਕੋਈ ਪਤਾ ਨਹੀਂ, ਵੀਡੀਓ ਵੀ ਪੂਰੀ ਨਹੀਂ ਸੁਣਦੇ। ਇੰਨੀ ਮਿਹਨਤ ਨਾਲ ਮੈਂ ਕੰਮ ਕਰ ਰਹੀ ਹਾਂ, ਸੋ ਮੇਰੇ ਨੂੰ ਸਾਥ ਦਿਓ। ਮਿਲਦੀ ਹਾਂ ਕੱਲ੍ਹ ਨਵੀਂ ਵੀਡੀਓ ਨਾਲ। ਰੱਖੋ ਆਪਣਾ ਖਿਆਲ। Till then, bye bye.